ਲੈ ਮਿੱਤਰੋ, ਜੇ ਮੈਂ ਤੁਹਾਨੂੰ ਐਂ ਕਹਿ ਦਾਂ ਨਾ ਵੀ ਸਿਰਫ 90,000 ਲਿਆਓ ਤੇ ਆਹ ਪ੍ਰੀਤ ਟਰੈਕਟਰ ਲੈ ਜਾਓ, ਇਹ ਗੱਲ ਬਿਲਕੁਲ ਹੀ ਸੱਚ ਹੈ, ਕਿਉਂਕਿ ਬਾਈ ਬਿੰਦਰ ਦੇ ਸ਼ੋਰੂਮ ਤੇ ਖੜੇ ਆਪਾਂ ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਮਹਿਲਾਂ ਚੌਂਕਾਂ ਦੇ ਵਿੱਚ। ਬਾਈ, ਗੱਲ 90 ਵਾਲੀ ਕਿਵੇਂ ਗੱਲ ਆ, ਮੈਨੂੰ ਇਹ ਦੱਸ ਪਹਿਲਾਂ।
ਬਾਈ, ਗੱਲ 90 ਵਾਲੀ 4 ਲੱਖ ਦਾ ਲੋਨ ਕਰਾ ਦਾਂਗੇ, 4 10 15 ਦਾ।
4.90 ਦਾ ਆਪਾਂ ਨਗਦ ਦੇ ਦਾਂਗੇ।
ਹਾਂਜੀ ਹਾਂ।
ਚੱਕੋ ਮਿੱਤਰੋ, 4 ਲੱਖ ਦਾ ਇਹਦੇ ਉੱਪਰ ਲੋਨ ਹੋ ਜੂ, ਕੱਲੇ 90,000 ਦੇ ਵਿੱਚ ਟਰੈਕਟਰ ਮਿਲ ਜੂ। ਜੇ ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ, ਉਹ ਵੀ ਵਿੱਚ ਕੱਟ ਲਾਂਗੇ ਨਾ?
ਕੱਟ ਲਾਂਗੇ, ਹਾਂਜੀ ਹਾਂਜੀ।
ਬਾਈ, ਚੱਲਿਆ ਕਿੰਨਾ ਕੁ ਹੋਇਆ ਇਹ?
ਇਹ ਬਾਈ 1000 ਕੁ ਘੰਟਾ ਚੱਲਿਆ ਹੈ, ਨਾਲ ਦੇ 80 ਪੈਸੇ ਟਾਇਰ ਨੇ।
ਨਾਲ ਦੇ 80 ਪੈਸੇ ਟਾਇਰ ਨੇ। ਪੰਜਾਬ ਦਾ ਨੰਬਰ ਹੈ?
ਪੰਜਾਬ number, first.
First party ਹੈ?
First party.
Okay.
ਕਰਾਰੋ ਗੇਅਰ ਚ ਹੈ ਜੀ।
ਕਰਾਰੋ ਗੇਅਰ ਦੇ ਵਿੱਚ ਹੈਗਾ, 6549 ਇਹ ਪ੍ਰੀਤ।
65 HP ਵਾਲਾ ਜੀ।
ਹਾਂ, ਤੇ ਬਈ ਜਿਹੜਾ ਆਹ ਖੜਾ ਇਧਰਲੇ ਪਾਸੇ ਵਾ ਟਰੈਕ 60 ਸੋਨਾਲੀਕਾ?
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਹੈ?
ਇਹ 17 ਮਾਡਲ ਹੈ ਜੀ, ਲਾਸਟ ਦਾ।
17 ਮਾਡਲ। ਇਹ ਕਿੰਨਾ ਕੁ ਚੱਲ ਗਿਆ ਹੁਣ?
ਇਹ ਬਾਈ 900 ਘੰਟੇ ਚੱਲਿਆ ਹੈ ਓਰੀਜਨਲ।
ਓਰੀਜਨਲ 900 ਘੰਟਾ?
900, 900।
ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਹੁੰਦੇ ਆ ਬਈ?
ਇਹਦੇ ਵਿੱਚ ਬਾਈ 3 ਸਪੀਡ ਆ ਜਾਂਦਾ, ਚੇਂਜਰ ਗੇਅਰ ਆ ਜਾਂਦਾ ਹੈ ਤੇ ਰਿਵਰਸ PTO ਆ ਜਾਂਦੀ ਹੈ, ਡਬਲ PTO ਆ ਜਾਂਦੀ ਹੈ।
ਡਬਲ PTO।
ਹਾਂਜੀ, ਲਿਫਟ ਵਾਲੀ ਬਟਨ ਆ ਜਾਂਦੀ ਹੈ।
ਅੱਛਾ।
ਹਾਂ।
ਚੇਂਜਰ ਗੇਅਰ ਹੈ ਹਨਾ?
ਹਾਂਜੀ ਹਾਂਜੀ।
ਥਰਮਿਕ ਕੰਡੀਸ਼ਨ ਦਾ ਬਈ ਸਾਰਾ ਇਹ ਵੀ ਓਰੀਜਨਲ ਹੈ?
ਹਾਂਜੀ, ਸਾਰਾ ਫੁੱਲ ਜ਼ਿੰਮੇਵਾਰੀ ਵਾਲਾ।
ਹੀਟ ਗਾਰਡ ਲੱਗੇ ਹੋਏ ਆ ਹੈ?
ਹਾਂਜੀ ਹਾਂਜੀ।
ਓਕੇ।
ਬਹੁਤ ਨਵਾਂ ਟਰੈਕਟਰ ਹੈ ਬਾਈ।
ਟੈਂਕੀ ਵੀ ਲੱਗੀ ਹੋਈ ਹੈ ਤੇਲ ਵਾਲੀ ਮੂਹਰੇ?
ਤੇਲ ਵਾਲੀ ਟੈਂਕੀ ਵੀ।
ਬਈ ਮੈਨੂੰ ਐਂ ਦੱਸ, ਇਹ ਟਰੈਕਟਰ ਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਉੱਪਰ ਤਕਰੀਬਨ 4 ਲੱਖ ਦਾ ਲੋਨ ਹੋ ਜਾਊਗਾ ਜੀ।
4 ਲੱਖ ਦਾ ਲੋਨ ਹੋ ਜੂ। ਇਹਦਾ ਮੰਗਦੇ ਕੀ ਆ?
ਇਹਦਾ 5,75,000 ਮੰਗਦੇ ਜੀ।
5,75,000। ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਨੰਬਰ ਹਰਿਆਣੇ ਦਾ ਜੀ। ਉਰੇ ਸਾਡੇ ਲੋਕਲ ਹੀ ਆ, ਪੰਜਾਬ ਤੇ ਹਰਿਆਣਾ ਮਿਕਸ ਜਿਹਾ ਹੋ ਜਾਂਦਾ ਹੈ। ਮੂਨਕ ਦੇ ਨਾਲ।
ਮੂਨਕ ਦੇ ਨਾਲ।
ਉੱਥੇ ਨਾਲ ਹੀ ਨਿਕਲਿਆ ਹੈ।
ਫਿਰ ਇਹਦੇ ਉੱਪਰ ਪੰਜਾਬ ਦਾ ਨੰਬਰ ਤਾਂ ਲੱਗ ਵੀ ਜਾਊ?
ਹਾਂਜੀ ਹਾਂਜੀ।
ਕਿੰਨੇ ਕੁ ਪੈਸੇ ਲੱਗਣਗੇ?
10,000 ਰੁਪਏ ਲੱਗੂਗਾ ਜੀ, ਵਿੱਚ NOC ਤੇ ਵਿੱਚ ਨੰਬਰ ਲਵਾਉਣ।
ਚੱਕੋ ਮਿੱਤਰੋ, ਸਿਰਫ 10,000 ਹੀ ਲੱਗਦਾ ਹੁੰਦਾ।
ਹਾਂਜੀ, ਹਾਂਜੀ।
ਹਰਿਆਣੇ ਤੋਂ ਇਹਨੇ ਪੰਜਾਬ ਨੰਬਰ ਬਣ ਜਾਣਾ, ਤੁਹਾਨੂੰ ਜਿਹੜਾ ਵੀ ਜ਼ਿਲ੍ਹਾ ਪੈਂਦਾ ਉੱਥੋਂ ਦਾ ਨੰਬਰ ਲੱਗ ਜੂ।
ਨੰਬਰ ਜਿੱਥੇ ਦਾ ਮਰਜ਼ੀ।
ਹਾਂ, ਤੁਹਾਡੇ ਨਾਮ ਆਰਸੀ ਹੋ ਕੇ ਆਜੂ ਤੇ ਬੀਮਾ ਹੋ ਕੇ ਆਜੂ ਟਰੈਕਟਰ ਦਾ, ਜਾਣੀ ਕਿ ਹਰ ਇੱਕ ਚੀਜ਼ ਬਣ ਜਾਣੀ ਆ।
Total।
Number dial ਕਰੋ, ਮਹਿਲਾਂ ਚੌਂਕਾਂ ਦੇ ਵਿੱਚ ਖੜੇ ਆ ਬਾਈ ਬਿੰਦਰ ਦੇ ਸ਼ੋਰੂਮ ਤੇ। ਨਾਂ ਬਾਈ ਦਾ ਜ਼ਿਮੀਂਦਾਰ ਟਰੈਕਟਰ ਦੇ ਨਾਂ ਤੇ ਸ਼ੋਰੂਮ ਹੈ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।
ਪਾਤੜਾਂ ਰੋਡ ਤੇ ਜੀ।
ਪਾਤੜਾਂ ਰੋਡ ਤੇ।
ਹਾਂਜੀ।